ਨਾ ਕਿਸਾਨ ਜਿੱਥੇ ਬੰਦੇ ਉਹਨਾਂ ਦਾ ਮਜ਼ਦੂਰ ਜਿੱਥੇ ਬੰਦੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਲੱਖੇ ਬਾਈ ਦਾ ਧੰਨਵਾਦ ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ ਉਹ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾਂ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਕੇ ਪੰਜਾਬ ਦੇ ਲੋਕਾਂ ਕੇ ਮੇਰਾ ਸਿਰ ਝੁਕਦਾ ਮਨ ਉਹਦੇ ਚਰਨਾਜ ਮੈਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ ਤਾਂ ਜੀ ਗੱਲ ਸੁਣੋ ਬਾਈ ਮੇਰਾ ਸਾਰੀ ਗੱਲ ਜਵਾਬ ਦੇ ਦੇਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਧਤਾਂ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ ਮਸੀਰਤਾ ਚੱਲਣੀਆਂ ਪੈਣਗੀਆਂ ਮੈਂ ਉਹਨਾਂ ਨੂੰ ਝੱਲਣ ਨੂੰ ਤਿਆਰ ਆਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ ਜਿਹੜੀ ਮੇਰੀ ਹੱਡ ਬਿੱਤੀ ਦੀ ਗੱਲ ਆ ਜਿਹੜੀ ਮੇਰੇ ਨਾਲ ਵਾਪਰੀਆਂ ਨਿਗੀਆਂ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹਣਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ ਮੈਨੂੰ ਟਾਈ ਫੜ ਬੜਾ ਲੰਮੇ ਸਮੇਂ ਤੋਂ ਜਿਹੜੇ ਜਿਹੜੇ ਤੁਹਾਡੇ ਸਵਾਲਾਂ ਦਾ ਜਵਾਬ ਆ ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਗਾ ਲੋਕਾਂ ਦੇ ਵਿੱਚ ਬੈਠ ਕੇ ਦੇਊਂ ਕਿਸਾਨ ਜਿੱਥੇ ਬੰਦੇ ਨਾਲ ਬੈਠ ਕੇ ਦੇਊਂ ਮਜ਼ਦੂਰ ਜਿੱਥੇ ਬੰਦੇ ਨਾਲ ਬੈਠ ਕੇ ਦੇਊਂ ਸਿੱਖ ਜਿੱਥੇ ਬੰਦੇ ਨਾਲ ਬੈਠ ਕੇ ਦੇਊਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜਾ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਮੀਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ ਵਿੱਚ ਬੈਠੇ ਨੇਗੇ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਰਾਵਾ ਵਾਪਰੀਆਂ ਨੇ ਗਿਆ ਉਹ ਮੈਂ ਖੁੱਲ੍ਹ ਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ ਨਹੀਂ ਕੋਈ ਸ਼ਰਤਾ ਰੱਖੀਆਂ ਨੇ ਕੋਈ ਅੱਛਾ ਸੋਣੇ ਜਿਹੜੀਆਂ ਜਿਹੜੀਆਂ ਗੱਲਾਂ ਨੇ ਗਿਆ ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਹੈ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਹੈ ਕੋਈ ਪੁਲਿਸ ਨੇ ਕੁੱਟਮਾਰ ਨਹੀਂ ਕੀਤੀ ਉਹ ਉਹ ਜੇ ਕੁੱਟਮਾਰ ਕੀਤੀ ਹੈ ਤਾਂ ਹੀ ਤਾਂ ਇਹਨਾਂ ਕੋਈ ਜਿਹੜੀ ਤਸਦੀਕ ਕੀਤੀ ਹੈ ਉਹਦੇ ਕਰਕੇ ਤਾਂ ਪੰਜਾਬ ਦੀ ਲੋਕਾਂ ਨੂੰ ਪਤਾ ਹੀ ਲੱਗਿਆ ਨਾ ਬਰਫ਼ ਦੇ ਪਾਇਆ ਗਿਆ ਪਾਣੀ ਪਾਇਆ ਗਿਆ ਉਹ ਤਾਂ ਸਾਨੂੰ ਸਭ ਨੂੰ ਪਤਾ ਹੀ ਆ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੀ ਨਹੀਂ ਸੀਗੀ ਬਿਲਕੁਲ ਜੀ ਵੀਡੀਓ ਕਰ ਨਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਕੱਲੇ-ਕੱਲੇ ਚੀਜ਼ਾਂ ਸਮੂਥ ਵੀ ਦੇਵਾਂਗਾ ਧੰਨਵਾਦ ਜਿਨ੍ਹਾਂ ਨੇ ਜਿਨ੍ਹਾਂ ਮੀਡੀਆ ਦਾ ਬਹੁਤ ਬਹੁਤ ਸਪੋਰਟ ਆ ਜਿੰਨੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਧੰਨਵਾਦ ਰਤਨ ਵਰਗੇ ਖੜੇ ਨੇਗੇ ਜਿੰਨੇ ਵੀ ਸਾਡੇ ਹੋਰ ਮੈਂ ਕਿੰਨਾ ਕਿੰਨਾ ਕਹਦਾ ਨੌ ਲਮਾ ਡੈਲੀ ਪੋਸਟ ਖੜਾ ਪੀਟੀਸੀ ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ ਜਿਹੜੀ ਹੱਡ ਬੀਤੀ ਹੈ ਉਹ ਥੋੜੀ ਕਹਾਣੀ ਲੰਮੀ ਹੈ ਮੇਰੇ ਪਿੰਡ ਦੇ ਨਗਰਕੋਟ ਦੇ ਨਾਲ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖਲਾਸੇ ਕਰਾਂਗੇ ਦਿੱਲੀ ਜਾਉਂਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲੱ। ਦਿੱਲੀ ਨੂੰ ਕਿਉਂ ਨਹੀਂ ਜਾਵਾਂਗੇ? ਦਿੱਲੀ ਜਾਣ ਨੂੰ ਤਿਆਰ ਆ। ਮੇਰਾ ਬੋਲਡ ਕੀਤੀ ਆ ਤੁਹਾਡੀ। ਦਾਦਾ ਜੀ ਦੀ ਇਸ ਜਿਹੜੀ ਕਿਸਾਨ ਜੁਨੀਆ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ। ਇਸ ਕਰਕੇ ਕਿਸਾਨੀ ਲਈ, ਮਜ਼ਦੂਰੀ ਲਈ, ਪੰਜਾਬ ਦੇ ਲਈ ਮਰ ਮਿੱਟਣ ਨੂੰ ਤਿਆਰ ਆ ਤੇ ਮਰਨ ਮਿੱਟਣ ਨੂੰ ਤਿਆਰ ਰਹਾਂਗੇ। ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਟ ਚੜਦਾ ਰਿਹਾ। ਟਾਈਫਾਇਟ ਮੈਨੂੰ ਵਿਗੜਿਆ ਹੋਇਆ। ਉਹ ਸਾਰੀ ਜਿਹੜੀ ਕਹਾਣੀਆਂ ਘੰਟੇ ਦੋ ਘੰਟੇ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ। ਪਰ ਜੋ ਮੇਰੇ ਨਾਲ ਸਦਤ ਹੋਇਆ, ਜੋ ਪਾਣੀ ਪਾਇਆ ਗਿਆ, ਵੀਡੀਓ ਵੀਡੀਓ ਬਣਾਈਆਂ ਗੀਆਂ ਮਾਫੀਆਂ ਮੰਗਾਈਆਂ ਗੀਆਂ ਉਹ ਸਾਰੀ ਜਿਹੜੀ ਕਹਾਣੀਆਂ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂਗਾ ਹੁਣ ਉਹਨਾਂ ਲੋਕਾਂ ਦੀ ਕਿਹਦੇ ਵਾਸਤੇ ਮੰਗਾ ਰਹੀ ਸੀ ਉਹ ਮਾਫੀਆਂ ਵੀ ਮਾਫੀਆਂ ਬਾਈ ਆਹੀ ਵੀ ਕਿ ਕੋਈ ਨਹੀਂ ਬੋਲੇ ਨਾ ਬਰੇ ਕੋਈ ਗੱਲ ਜ਼ਿਕਰ ਨਾ ਕਰੋ ਮੈਂ ਬਰੇ ਸਰਾ ਕਰਦਾ ਸੀ